ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਮਤਲਬ ਕੱਲ੍ਹ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ। ਆਪਣੇ ਬੂਟਾ ਸਿੰਘ ਢਿਲਵਾਂ ਆ ਖੜੇ ਨੇ ਇੱਧਰ, ਇਹਨੇ ਟਰੈਕਟਰ ਦਾ ਕੱਲ੍ਹ ਤਪੇ ਤੋਂ ਹੰਡਾਇਆ ਸਾਈਡ ਤੇ ਧੌਲਾ ਫੈਕਟਰੀ ਜਾ ਰਿਹਾ ਸੀ, ਐਕਸੀਡੈਂਟ ਹੋ ਗਿਆ ਸੀਗਾ। ਉੱਧਰ ਟਰਾਲੀ ਲੈ ਕੇ ਆ ਰਹੇ ਸੀਗੇ ਅਤੇ ਚਲੋ ਫਿਰ ਵੀ ਪਰਮਾਤਮਾ ਨੇ ਕਿਰਪਾ ਕਰੀ, ਕੋਈ ਡਰਾਈਵਰ ਜਾਂ ਨਾਲ ਕਨੈਕਟਰ ਜਾਨੀ ਬਚਤ ਰਹਿ ਗਈ, ਕੋਈ ਨੁਕਸਾਨ ਨਹੀਂ ਹੋਇਆ। ਪਰ ਟਰੈਕਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜਿਵੇਂ ਟਰੈਕਟਰ ਦਾ ਮੂਹਰਲਾ ਹਿੱਸਾ, ਇੱਥੇ ਸਾਰਾ ਬਲਾਕ ਹੋਰ ਵੀ, ਅਤੇ ਮਤਲਬ ਕਿ ਗੱਡੀ ਵਾਲਾ ਕੇਰਾਂ ਭੱਜ ਗਿਆ। ਚਲੋ ਆਪਣੇ ਬੰਦੇ ਨਾਲ ਉੱਥੇ ਬੰਦੇ ਪ- ਪਹੁੰਚੇ ਮਗਰ, ਉਹਨਾਂ ਨੇ ਹਿੰਮਤ ਕਰੀ, ਉੱਥੇ ਗਾਹਾਂ ਢਾਬੇ 'ਤੇ ਗੱਡੀ ਰੋਕੀ ਅਤੇ ਉਹ ਤੋਂ ਬਾਅਦ ਜੋ ਵੀ ਗੱਲਬਾਤ ਫੈਸਲਾ ਹੋਇਆ ਕਿੰਨਾ ਪੰਜਾਹ ਅਤੇ ਗੱਡੀ ਵਾਲੇ ਨੂੰ ਰੋਕ ਕੇ ਮਤਲਬ ਕਿ ਉਹ ਜੋ ਵੀ ਆਪਣਾ ਨੁਕਸਾਨ ਹੋਇਆ ਸੀਗਾ ਪੰਜਾਹ ਹਜ਼ਾਰ ਰੁਪਈਆ ਉਹ ਗੱਡੀ ਵਾਲੇ ਤੋਂ ਮਤਲਬ ਕਿ ਨੁਕਸਾਨ ਦਾ ਭਰਾ ਭਰਵਾਈ ਕਰਵਾਇਆ ਹੈਗਾ। ਅਤੇ ਜਿਹੜੇ ਵੀਰ ਕੱਲ੍ਹ ਵੀ ਉੱਥੇ ਮੌਕੇ 'ਤੇ ਪਹੁੰਚੇ, ਉਹਨਾਂ ਬਹੁਤ ਧੰਨਵਾਦ ਕਰਦੇ ਹੈਗੇ। ਬਾਕੀ ਇਹਦੇ ਪਹਿਲਾਂ ਵੀ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ ਵੀ ਇਹਨਾਂ ਦੇ ਬਹੁਤ ਵੱਡਾ ਕਸ਼ਟ ਆ ਗਿਆ ਸੀਗਾ। ਇਹ ਮੁੰਡਾ ਹਜੇ ਵੀ ਮੰਜੇ 'ਤੇ ਪਿਆ, ਮੁੰਡਾ ਉਹ ਵੀ ਐਕਸੀਡੈਂਟ ਡਾਹਣਾ ਟੁੱਟਣ ਕਾਰਨ ਉਹਦੇ ਸੱਟ ਲੱਗ ਗਈ ਸੀ, ਹਜੇ ਵੀ ਉਹ ਮਤਲਬ ਕਿ ਮੰਜੇ 'ਤੇ ਪਿਆ ਸੀਗਾ। ਜਿੰਨਾ ਇਹਨਾਂ ਦਾ ਕੰਮ ਕਾਰ ਆ ਸਾਰਾ ਪਰਿਵਾਰ ਦਾ ਇਸੇ ਦੀ ਮਤਲਬ ਕਿ ਆਪਣੇ ਰੋਜੀ ਰੋਟੀ ਇਸੇ ਨਾਲ ਹੀ ਪਰਿਵਾਰ ਦਾ ਪਾਲਣ ਪੋਸ਼ਣ ਹੁੰਦਾ। ਤਾਂ ਦੁਬਾਰੇ ਫੇਰ ਮਤਲਬ ਕਿ ਬਹੁਤ ਵੱਡਾ ਇਹ ਭਾਣਾ ਵਾਪਰ ਗਿਆ ਸੀਗਾ। ਚਲੋ ਸਾਰੇ ਭਰਾਵਾਂ ਦੇ ਆਪਣੇ ਸਹਿਯੋਗ ਨਾਲ ਇਹਦਾ ਜੋ ਵੀ ਚਲੋ ਨੁਕਸਾਨ ਕੱਲ੍ਹ ਵੀ ਪੰਜਾਹ ਹਜ਼ਾਰ ਰੁਪਏ ਉਹਨੂੰ ਗੱਡੀ ਵਾਲਿਆਂ ਤੋਂ ਕਰਵਾਇਆ। ਬਾਕੀ ਜਿਹੜਾ ਆਪਣੇ ਯੂਨੀਅਨ ਦੇ ਤਰਫੋਂ ਜੋ ਕਰਿਆ ਹੋਇਆ ਵੀ ਇਹ ਪੰਜਾਹ ਹਜ਼ਾਰ ਦੇ ਪਲੱਸ ਨੁਕਸਾਨ ਹੋ ਗਿਆ ਸੀਗਾ, ਜੇ ਆਪਣਾ ਦਸ ਹਜ਼ਾਰ ਜੋ ਵੀ ਪਲੱਸ ਆਪਣਾ ਕਰਿਆ ਹੋਇਆ, ਉਹ ਅੱਜ ਇਹਨੂੰ ਬਾਈ ਨੂੰ ਬੂਟਾ ਸਿੰਘ ਨੂੰ ਵੀ ਚਲੋ ਜੋ ਸਮਾਨ ਵੀ ਆਪਦੇ ਸਮਾਨ ਟਰੈਕਟਰ ਦੀ ਰਿਪੇਅਰ ਕਰਕੇ ਚਲੋ ਆਪਣਾ ਕੰਮ ਕਾਰ ਜਿਹੜਾ ਕੀਤਾ ਇਹ ਬੰਦਾ ਆਪਦਾ ਬਹਾਲ ਕਰ ਸਕੇ ਦੁਬਾਰੇ। ਇਸ ਲਈ ਸਾਰੇ ਭਰਾ ਸ- ਸਹਿਯੋਗ ਤੋਂ ਕਈ ਵਾਰੀ ਕੋਈ ਇਹੋ ਜਿਹੀ ਘਟਨਾ ਵਾਪਰਦੀ, ਆਪਾਂ ਕਹਿੰਦੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਪਰ ਫਿਰ ਵੀ ਜੇ ਕੋਈ ਇਸ ਤਰ੍ਹਾਂ ਘਟਨਾ ਵਾਪਰਦੀ ਆ, ਸਾਰੇ ਸਹਿਯੋਗ ਦਿਆ ਕਰੋ। ਜਿੰਨਾ ਭਾਈਆਂ ਨੂੰ ਆਪਣੇ ਉੱਥੇ ਵਪਾਰੀਆਂ ਨੂੰ ਮੌਕੇ 'ਤੇ ਮਤਲਬ ਕਿ ਪਤਾ ਲੱਗਿਆ, ਸਾਰੇ ਬੰਦੇ ਉੱਥੇ ਪਹੁੰਚੇ ਆ ਅਤੇ ਮੌਕੇ 'ਤੇ ਮਸਲੇ ਦਾ ਹੱਲ ਕੀਤਾ। ਅਤੇ ਧੰਨਵਾਦ ਕਰਦੇ ਹਾਂ ਬਈ ਸਾਰੇ ਭਰਾ।